ਸਤਿ ਸ਼੍ਰੀ ਅਕਾਲ ਦੋਸਤੋ, ਸਾਰੀ ਹੀ YouTube family ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਵਧੀਆ ਹੋਵੋਗੇ ਤੇ ਅਰਦਾਸ ਹੈ ਉਸ ਵਾਹਿਗੁਰੂ ਜੀ ਅੱਗੇ ਕਿ ਤੁਹਾਨੂੰ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ ਹਮੇਸ਼ਾ, ਮਿਹਰਾਂ ਭਰਿਆ ਹੱਥ ਸਾਰੇ ਹੀ ਪਰਿਵਾਰਾਂ ਦੇ ਸਿਰ 'ਤੇ ਰੱਖਣ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਹਾਣੀ ਸ਼ੇਅਰ ਕਰਦੀ ਹਾਂ, ਜਿਸ ਦੇ ਵਿੱਚ ਨਸਲੀ ਤੇ ਨਕਲੀ ਦੇ ਬਾਰੇ ਦੱਸਿਆ ਗਿਆ ਹੈ। ਤੇ ਸ਼ੁਰੂ ਕਰਦੇ ਹਾਂ ਇਹ ਕਹਾਣੀ। ਕਿਸੇ ਪਿੰਡ ਦੇ ਵਿੱਚ ਕੋਈ ਮੁੰਡਾ ਤੇ ਕੁੜੀ ਰਹਿੰਦੇ ਸੀਗੇ। ਜਿੱਦਾਂ ਹੁਣ ਇੱਥੇ ਆਪਾਂ ਉਹ ਗੱਲਾਂ ਨਹੀਂ ਕੁਝ ਬੋਲ ਸਕਦੇ, ਹੈ ਨਾ। ਤਾਂ ਚਲੋ ਜੀ, ਉਹਨਾਂ ਨੇ ਫੈਸਲਾ ਕੀਤਾ ਕਿ ਮਾਪਿਆਂ ਦੇ ਖਿਲਾਫ ਜਾ ਕੇ ਕਿ ਆਪਾਂ ਇਕੱਠੇ ਰਹਿਣਾ, ਵਿਆਹ ਕਰਵਾਉਣਾ, ਹੈ ਨਾ। ਇਹ ਗੱਲ ਕੁਝ ਪੁਰਾਣੇ ਸਮਿਆਂ ਦੀ ਹੈ, ਕੁਝ ਪੁਰਾਣੀ ਹੈ, ਜਦੋਂ ਕਿ ਇਹ ਚੀਜ਼ਾਂ ਨੂੰ ਅੱਜ ਕੱਲ੍ਹ ਤਾਂ ਆਮ ਹੀ ਹੈ, ਉਦੋਂ ਜ਼ਿਆਦਾ ਮਤਲਬ ਨਹੀਂ ਸੀਗਾ ਹੁੰਦਾ, ਇਹ ਚੀਜ਼ਾਂ ਕਿਤੇ ਦੇਖਣ ਨੂੰ ਮਿਲਦੀਆਂ ਸੀ, ਹੈ ਨਾ। ਤਾਂ ਉਹਨਾਂ ਕੁੜੀ ਅਤੇ ਮੁੰਡੇ ਨੇ ਇਹ ਫੈਸਲਾ ਕੀਤਾ ਕਿ ਅਸੀਂ ਇੱਥੋਂ ਦੂਰ ਚਲੇ ਜਾਂਦੇ ਹਾਂ, ਹੈ ਨਾ। ਪੰਜਾਬ ਦੇ ਪਿੰਡਾਂ ਦੇ ਵਿੱਚ ਕਈ ਇਹ ਗੱਲਾਂ ਆਮ ਬੋਲੀਆਂ ਜਾਂਦੀਆਂ ਨੇ, ਪਰ ਮੈਂ ਇੱਥੇ ਨਹੀਂ ਕਿਸੇ ਦੇ ਬਾਰੇ ਇੱਦਾਂ ਕੁਛ ਬੋਲਣਾ, ਹੈ ਨਾ, ਕਿ ਕੁਛ ਵੀ, ਹੈ ਨਾ। ਚਲੋ ਉਹ ਦੋਨੋਂ ਜਣੇ ਘਰੋਂ ਚਲੇ ਗਏ, ਹੈ ਨਾ, ਅਤੇ ਕੁਛ ਦੂਰ ਜਾ ਕੇ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਆਪਾਂ ਨੂੰ ਕੋਈ ਘੋੜੀ ਖਰੀਦ ਲੈਣੀ ਚਾਹੀਦੀ ਆ। ਉਹਨਾਂ ਨੂੰ ਕੋਈ ਨੇੜੇ ਤਬੇਲਾ ਦਿਸਿਆ ਅਤੇ ਉਹ ਉੱਥੇ ਚਲੇ ਗਏ ਕਿ ਸਾਨੂੰ ਪੈਦਲ ਸਫ਼ਰ ਦੇ ਨਾਲੋਂ ਅਸੀਂ ਘੋੜੀ ਦੇ ਉੱਪਰ ਵੀ ਸਫ਼ਰ ਕਰਕੇ ਜਲਦੀ ਨਾਲ ਇੱਥੋਂ ਦੂਰ ਨਿਕਲ ਜਾਵਾਂਗੇ, ਹੈ ਨਾ। ਤਾਂ ਉਹ ਤਬੇਲੇ ਦੇ ਮਾਲਕ ਕੋਲ ਗਏ, ਤਾਂ ਉਹ ਮੁੰਡਾ ਬੋਲਦਾ ਕਿ ਮੈਨੂੰ ਇੱਕ ਘੋੜੀ ਚਾਹੀਦੀ ਆ ਜਿਹੜੀ ਕਿ ਬਹੁਤ ਜਲਦੀ ਜਲਦੀ ਕੋਹਾਂ ਮੀਲ ਤੈਅ ਕਰ ਲਵੇ, ਬਹੁਤ ਤੇਜ਼ ਦੌੜਦੀ ਹੋਵੇ, ਹੈ ਨਾ। ਅਤੇ ਉਹ ਤਬੇਲੇ ਦਾ ਮਾਲਕ ਕਹਿੰਦਾ ਵੀ, ਉਹ ਕਹਿੰਦੇ ਵੀ ਅਸੀਂ ਜਲਦੀ ਇੱਥੋਂ ਦੂਰ ਜਾਣਾ, ਸਾਡੀ ਕੋਈ ਮਜਬੂਰੀ ਹੈ। ਅਤੇ ਜੋ ਕਹਿੰਦੇ ਵੀ ਘੋੜਿਆਂ ਦਾ ਵਪਾਰੀ ਹੁੰਦਾ ਅਤੇ ਹੀਰਿਆਂ ਦਾ ਵਪਾਰੀ ਹੁੰਦਾ, ਬਹੁਤ ਪਰਖੀ ਹੁੰਦੇ ਆ ਉਹ, ਉਹਨਾਂ ਨੂੰ ਬੜੀ ਪਰਖ ਹੁੰਦੀ ਆ, ਹੈ ਨਾ, ਅਤੇ ਉਹ ਪਰਖ ਲੈਂਦੇ ਆ ਨਸਲੀ ਅਤੇ ਨਕਲੀ ਨੂੰ, ਉਹ ਝੱਟ ਹੀ ਪਰਖ ਲੈਂਦੇ ਆ। ਤਾਂ ਉਹ ਤਬੇਲੇ ਦਾ ਮਾਲਕ ਸੀਗਾ ਜਿਹੜਾ, ਉਹ ਸਮਝ ਗਿਆ ਕਿ ਦਾਲ ਦੇ ਵਿੱਚ ਕੁਝ ਕਾਲਾ ਹੈ ਅਤੇ ਉਹ ਮੁੰਡੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਉਹਨੇ ਗੱਲਾਂ ਬਾਤਾਂ ਦੇ ਵਿੱਚ।
ਅਤੇ ਉਹ ਤਬੇਲੇ ਦਾ ਮਾਲਕ ਕਹਿੰਦਾ, ਭਾਈ ਵੀ ਠੀਕ ਹੈ, ਕਹਿੰਦਾ ਵੀ ਇਹ ਵਾਲੀ ਘੋੜੀ ਲੈ ਜਾਓ ਤੁਸੀਂ ਅਤੇ ਇਹ ਕੋਹਾਂ ਮੀਲ ਵੀ ਜਲਦੀ ਜਲਦੀ ਤੈਅ ਕਰੂਗੀ, ਇੰਨੀ ਤੇਜ਼ ਦੌੜਦੀ ਹੈ ਵੀ ਇਹ ਘੋੜੀ। ਪਰ ਮੈਂ ਕਹਿੰਦਾ ਇਹਦੇ 'ਤੇ ਸਫ਼ਰ ਨਹੀਂ ਕੀਤਾ, ਮੈਂ ਇਹਦੀ ਸਵਾਰੀ ਨਹੀਂ ਕੀਤੀ ਹਾਲੇ ਤੱਕ। ਅਤੇ ਕਹਿੰਦਾ ਮੈਂ ਇਹਦੀ ਨਾਨੀ ਦੀ ਸਵਾਰੀ ਕੀਤੀ ਸੀਗੀ, ਉਹ ਬੜੀ ਤੇਜ਼ ਦੌੜਦੀ ਸੀ ਕਹਿੰਦਾ। ਅਤੇ ਫਿਰ ਤੋਂ ਉਹ ਮੁੰਡਾ ਕਹਿੰਦਾ ਵੀ ਤੁਸੀਂ ਸਾਨੂੰ ਵੀ ਦੂਜੀ ਵਾਰ ਉਹਨੇ ਉਹ ਗੱਲ ਕਹੀ ਵੀ ਅਸੀਂ ਜਲਦੀ ਜਾਣਾ ਅਤੇ ਸਾਨੂੰ ਤੇਜ਼ ਦੌੜਨ ਵਾਲੀ ਘੋੜੀ ਦੇ ਦਿਓ। ਅਤੇ ਉਹ ਕਹਿੰਦਾ, ਕਹਿੰਦੇ ਤਬੇਲੇ ਦਾ ਮਾਲਕ ਕਹਿੰਦਾ, ਤੁਸੀਂ ਇਹੀ ਘੋੜੀ ਲੈ ਕੇ ਜਾਓ, ਕਹਿੰਦਾ ਮੈਂ ਇਹਦੀ ਮਾਂ 'ਤੇ ਸਵਾਰੀ ਕੀਤੀ ਹੈ ਅਤੇ ਬੜੀ ਤੇਜ਼ ਦੌੜਦੀ ਸੀ ਉਹ। ਅਤੇ ਕਹਿੰਦਾ ਉਹੀ ਗੁਣ ਕਹਿੰਦਾ ਨਾਨੀ ਦਾ, ਮਾਂ ਨਾਨੀ ਦਾਦੀ ਵਾਲੇ ਕਹਿੰਦਾ ਇਹ ਇਹ ਘੋੜੀ ਦੇ ਵਿੱਚ ਜ਼ਰੂਰ ਹੋਣਗੇ। ਅਤੇ ਕਹਿੰਦਾ ਤੁਸੀਂ ਇਹੀ ਖਰੀਦ ਕੇ ਲੈ ਕੇ ਜਾਓ ਅਤੇ ਬੜੀ ਦੂਰ ਕਹਿੰਦਾ ਤੁਹਾਨੂੰ ਇਹਨੇ ਲੈ ਜਾਣਾ ਜਲਦੀ। ਅਤੇ ਇੰਨੀ ਗੱਲ ਕਹਿਣ ਦੀ ਦੇਰ ਸੀਗੀ ਅਤੇ ਉਹ ਮੁੰਡੇ ਨੂੰ ਪਟਕ ਦੇਣੀ ਗੱਲ ਉਸਦੇ ਖਾਨੇ 'ਚ ਪੈ ਗਈ, ਉਹਨੂੰ ਸਮਝ ਆ ਗਈ ਭਾਈ। ਅਤੇ ਉਹ ਮੁੰਡਾ ਕਹਿੰਦਾ ਵੀ ਅਸੀਂ ਘੋੜੀ ਨਹੀਂ ਖਰੀਦਣੀ, ਅਤੇ ਕੁੜੀ ਨੂੰ ਕਹਿੰਦਾ ਵੀ ਚੱਲ ਚੱਲੀਏ ਇੱਥੋਂ। ਅਤੇ ਫਿਰ ਉਹ ਕਹਿੰਦਾ ਤਬੇਲੇ ਦਾ ਮਾਲਕ ਵੀ ਮੈਨੂੰ ਦੱਸ ਕੇ ਜਾ ਵੀ ਤੂੰ ਖਰੀਦਣੀ ਕਿਉਂ ਨਹੀਂ। ਅਤੇ ਉਹ ਮੁੰਡਾ ਕਹਿੰਦਾ ਤਬੇਲੇ ਦੇ ਮਾਲਕ ਨੂੰ, ਕਹਿੰਦਾ ਤੂੰ ਤੁਸੀਂ ਕਹਿੰਦਾ ਮੈਨੂੰ ਇੱਕ ਮਿੰਟ ਦੇ ਵਿੱਚ ਸਭ ਕੁਝ ਤੇ ਸਮਝਾ ਤਾ, ਇਹਦੇ ਵਿੱਚ ਕਹਿੰਦਾ ਇਹਦੀ ਨਾਨੀ ਦਾਦੀ ਮਾਂ ਦੇ ਗੁਣ ਆ। ਅਤੇ ਕਹਿੰਦਾ ਮੈਂ ਅੱਜ ਇਸ ਕੁੜੀ ਨੂੰ ਭਜਾ ਕੇ ਲੈ ਚੱਲਿਆ ਸੀ, ਕਹਿੰਦਾ ਅੱਜ ਕਹਿੰਦਾ ਮੈਂ ਭਜਾ ਕੇ ਲੈ ਚੱਲਿਆ, ਅਤੇ ਜਦੋਂ ਗਾਹਾਂ ਮੇਰੀ ਬੇਟੀ ਹੋਊਗੀ ਅਤੇ ਉਹ ਇੱਕ ਕਦਮ ਜ਼ਰੂਰ ਚੱਕੂਗੀ, ਕਹਿੰਦਾ ਉਹ ਮੇਰੇ ਤੋਂ ਬਰਦਾਸ਼ਤ ਨਹੀਂ ਹੋਣਾ, ਅਤੇ ਇਸ ਤੋਂ ਚੰਗਾ ਕਹਿੰਦਾ ਮੈਂ ਪਿੱਛੇ ਮੁੜ ਜਾਂ। ਨਸਲਾਂ ਦੇ ਵਿੱਚ ਨੂੰ ਪਛਾਣਨਾ ਕਹਿੰਦਾ ਬੜਾ ਹੀ ਮੁਸ਼ਕਿਲ ਹੈ, ਜਿਹੜਾ ਤੁਸੀਂ ਸਾਨੂੰ ਪਹਿਚਾਣ ਕੇ ਸਾਨੂੰ ਸਿੱਧੇ ਰਸਤੇ 'ਤੇ ਪਾਇਆ। ਅਤੇ ਬੜਾ ਹੀ ਧੰਨਵਾਦ ਕਰਦੇ ਹੋਏ ਉਹ ਆਪਣੇ ਘਰਾਂ ਨੂੰ ਵਾਪਸ ਆ ਗਏ। ਅਤੇ ਉਹ ਮੁੰਡਾ ਉਹ ਕੁੜੀ ਨੂੰ ਉਹਦੇ ਘਰ ਛੱਡ ਕੇ ਅਤੇ ਘਰਦਿਆਂ ਨੂੰ ਕਹਿੰਦਾ ਵੀ ਸਾਂਭੋ ਆਪਣੀ ਅਮਾਨਤ, ਅਤੇ ਕਹਿੰਦਾ ਮੈਂ ਗਲਤੀ ਕਰਨ ਲੱਗਿਆ ਸੀਗਾ ਜੋ ਮੈਂ ਸਮੇਂ ਤੋਂ ਪਹਿਲਾਂ ਸੁਧਾਰ ਲਈ। ਅਤੇ ਕਹਿੰਦਾ ਪਰ ਤੁਹਾਡੇ ਖਾਨਦਾਨ ਦੇ ਵਿੱਚ ਇਹ ਗਲਤੀ ਕਿਸੇ ਨੇ ਜ਼ਰੂਰ ਕੀਤੀ ਹੋਊਗੀ। ਬੇਸ਼ੱਕ ਕਹਿੰਦੇ ਤੁਹਾਨੂੰ ਗੁੱਸਾ ਲੱਗੇ, ਇਹ ਨਸਲਾਂ ਅਤੇ ਨਕਲੀਆਂ ਨੂੰ ਪਹਿਚਾਨਣਾ ਬੜਾ ਔਖਾ ਭਾਈ। ਸੋ ਅੱਜ ਕੱਲ੍ਹ ਦੇ ਬੱਚੇ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ ਅਤੇ ਇਹ ਵਿਆਹ ਵਰਗੇ ਫੈਸਲੇ ਜੋ ਸਿਰਫ ਬਜ਼ੁਰਗ ਹੀ ਨਸਲਾਂ ਨੂੰ ਨਸਲਾਂ ਨੂੰ ਅਤੇ ਨਕਲਾਂ ਨੂੰ ਪਹਿਚਾਣ ਕੇ ਸਾਡੇ ਲਈ ਵਰ ਜਾਂ ਨੂੰਹਾਂ ਧੀਆਂ ਲੱਭਦੇ ਆ ਨਾ, ਤੇ ਕੁਝ ਦੇਖ ਕੇ ਉਹ ਕਰਦੇ ਆ ਰਿਸ਼ਤੇ, ਇਸ ਲਈ ਉਹਨਾਂ ਨੂੰ ਹੱਕ ਹੈ ਇਹ ਤੇ ਉਹਨਾਂ ਨੂੰ ਹੀ ਰਹਿਣ ਦਿਓ ਤੇ ਬੱਚੇ ਖੁਦ ਇਹ ਫੈਸਲੇ ਨਾ ਲੈਣ। ਤੇ ਇਸੇ ਕਰਕੇ ਅੱਜ ਕੱਲ੍ਹ ਇੰਨੇ ਤਲਾਕ ਹੁੰਦੇ ਆ, ਬਿਨਾਂ ਪਰਖੇ ਦੇਖੇ ਰਿਸ਼ਤੇ ਜੁੜ ਜਾਂਦੇ ਆ ਤੇ ਫਿਰ ਅੱਗੇ ਜਾ ਕੇ ਜੋ ਨਿਭਦੇ ਨਹੀਂ। ਸੋ ਵੀਡੀਓ ਚੰਗੀ ਲੱਗੀ ਤੇ ਲਾਈਕ ਕਮੈਂਟ ਜ਼ਰੂਰ ਕਰ ਦੇਣਾ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।